ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ। ਜੁਗੋ ਜੁਗ ਅਟਲ ਸਾਹਿਬੀ ਕਮਾਲ ਚਵਰ ਛਤਰ ਤਖਤ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਦੇ ਪਏ ਹਾਂ। ਚੱਲ ਰਹੀ ਲੜੀਵਾਰ ਦੀ ਕਥਾ ਦੀ ਆਰੰਭਤਾ ਕਰ ਸਕੀਏ, ਉਸ ਤੋਂ ਪਹਿਲਾਂ ਆਪਾਂ ਫਤਿਹ ਨਾਲ ਸਾਂਝ ਪਾ ਲਈਏ। ਦੋਨੇ ਹੱਥ ਜੋੜ ਕਰ ਲਵਾਓ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ। ਪਵਿੱਤਰ ਸ਼ਲੋਕਾਂ ਦੇ ਵਿੱਚੋਂ ਅੱਜ ਆਪਾਂ ਪੰਤਾਲੀ ਨੰਬਰ ਸ਼ਲੋਕ ਜਿਹੜਾ ਹੈ ਉਹ ਵਿਚਾਰਨ ਦਾ ਯਤਨ ਕਰਨਾ ਹੈ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ।
ਗੁਰੂ ਸਾਹਿਬ ਜੀ ਕਹਿੰਦੇ ਸੁਆਨ ਦਾ ਇੱਕ ਸੁਭਾਅ ਹੈ, ਉਹ ਆਪਣੇ ਮਾਲਕ ਦਾ ਘਰ, ਬੂਹਾ, ਦਰ, ਦਰਵਾਜ਼ਾ ਮੱਲੀ ਰੱਖਦਾ ਹੈ, ਕਦੇ ਛੱਡ ਕੇ ਨਹੀਂ ਜਾਂਦਾ। ਉਹਦਾ ਸੁਭਾਅ ਹੈ, ਉਹਦੀ ਵਫਾਦਾਰੀ ਹੈ। ਉਹ ਕਦੇ ਵੀ ਆਪਣੇ ਮਾਲਕ ਦੇ ਦਰ ਨੂੰ ਛੱਡ ਕੇ ਨਹੀਂ ਜਾਂਦਾ। ਜਿੱਥੋਂ ਉਹ ਖਾਏਗਾ, ਜਿੱਥੋਂ ਉਹਨੂੰ ਖਾਣ ਨੂੰ ਮਿਲਦਾ ਹੈ, ਪ੍ਰਸ਼ਾਦਾ ਪਾਣੀ ਮਿਲਦਾ ਹੈ, ਉਸ ਮਾਲਕ ਦੇ ਘਰ ਨੂੰ, ਦਰ ਨੂੰ ਕਦੇ ਛੱਡ ਕੇ ਨਹੀਂ ਜਾਏਗਾ। ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਸੁਆਨ ਕਦੇ ਨਹੀਂ ਛੱਡਦਾ। ਸੁਆਨ ਦਾ ਭਾਵ ਕੁੱਤਾ। ਉਹ ਆਪਣੇ ਮਾਲਕ ਦਾ ਦਰ ਮੱਲੀ ਰੱਖਦਾ, ਕਦੇ ਵੀ ਛੱਡੇਗਾ ਨਹੀਂ। ਸੁਭਾਅ ਹੁੰਦਾ, ਉਹਦੀ ਵਫਾਦਾਰੀ ਹੈ। ਹੁਣ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਵੀ ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਹੇ ਭਾਈ, ਇੱਕ ਮਨ ਹੋ ਕੇ ਉਸ ਪਰਮਾਤਮਾ ਦੇ ਦਰ ਨੂੰ, ਦਰ ਦੇ ਨਾਲ ਜੁੜ, ਉਸ ਪਰਮਾਤਮਾ ਦੇ ਨਾਮ ਨੂੰ ਗਾ। ਭਾਵ ਕਿ ਉਸ ਪਰਮਾਤਮਾ ਦੇ ਦਰ ਤੇ ਹੀ ਆਪਣੇ ਜੀਵਨ ਨੂੰ ਬਸਰ ਕਰ, ਬਤੀਤ ਕਰ। ਹੁਣ ਗੁਰੂ ਸਾਹਿਬ ਜੀ ਨੇ ਸੁਆਨ ਦੀ ਉਦਾਹਰਨ ਦਿੱਤੀ ਹੈ, ਪਰ ਸੁਆਨ ਦੇ ਗੁਣ ਨੂੰ ਬਿਆਨ ਕੀਤਾ ਹੈ। ਕੱਲ੍ਹ ਆਪਾਂ ਸ਼ਲੋਕ ਸਾਂਝਾ ਕੀਤਾ ਸੀ ਗੁਰੂ ਸਾਹਿਬ ਜੀ ਨੇ, ਜੈਸੇ ਸੂਕਰ ਸੁਆਨ, ਉੱਥੇ ਸੁਆਨ ਦੇ ਅਵਗੁਣ ਦੇ ਨੂੰ ਬਿਆਨ ਕੀਤਾ ਵੀ ਆਹ ਅਵਗੁਣ ਹੈ ਸੁਆਨ ਦੇ ਅੰਦਰ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸੁਆਨ ਦੇ ਅੰਦਰ ਇੱਕ ਗੁਣ ਹੈ, ਬੜਾ ਪਿਆਰਾ ਗੁਣ ਹੈ ਉਹ, ਉਸ ਗੁਣ ਨੂੰ ਬਿਆਨ ਕੀਤਾ ਤੇ ਉਸ ਸੁਆਨ ਦੇ ਗੁਣ ਨੂੰ ਬਿਆਨ ਕਰਕੇ ਸਾਨੂੰ ਸਮਝਾਇਆ ਗੁਰੂ ਸਾਹਿਬ ਜੀ ਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਤੂੰ ਪਰਮਾਤਮਾ ਨੂੰ ਹਾਸਲ ਕਰਨਾ ਚਾਹੁੰਦਾ ਹੈ, ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਤੇ ਫਿਰ ਕਦੇ ਵੀ ਜ਼ਿੰਦਗੀ 'ਚ ਆਪਣੇ ਮਾਲਕ ਦਾ ਦਰ ਨਾ ਛੱਡੀਂ। ਜੇ ਆਪਣੇ ਜੀਵਨ 'ਚੋਂ ਭਟਕਣਾ ਖਤਮ ਕਰਨਾ ਚਾਹੁੰਦਾ, ਆਪਣੇ ਜੀਵਨ ਨੂੰ ਸਵਾਰਨਾ ਚਾਹੁੰਦਾ, ਤੇ ਸਾਹਿਬ ਜੀ ਕਹਿੰਦੇ ਆਪਣੇ ਮਾਲਕ ਦਾ ਦਰ ਕਦੇ ਨਾ ਛੱਡੀਂ। ਹੁਣ ਉਦਾਹਰਨ ਸੁਆਨ ਦੀ ਦਿੱਤੀ, ਜਿਵੇਂ ਸੁਆਨ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ ਜੀ। ਸੁਆਨ ਦੇ ਅੰਦਰ ਇਹ ਬੜਾ ਪਿਆਰਾ ਗੁਣ ਹੈ ਜੀ। ਤੁਸੀਂ ਦੇਖੋ, ਦੋ ਗੁੱਲ ਦੋ ਗੱਲਾਂ ਮਾਫ ਕਰਿਓ, ਕਦੇ ਨਹੀਂ ਭੁੱਲਦਾ ਸੁਆਨ। ਇੱਕ ਆਪਣੇ ਮਾਲਕ ਦੀ ਪਹਿਚਾਣ, ਇੱਕ ਆਪਣੇ ਮਾਲਕ ਦੀ ਪਹਿਚਾਣ ਨਹੀਂ ਭੁੱਲਦਾ, ਇੱਕ ਆਪਣੇ ਮਾਲਕ ਦਾ ਘਰ ਨਹੀਂ ਭੁੱਲਦਾ ਕਦੇ ਵੀ। ਇਹ ਉਹਦੇ ਚ ਗੁਣ ਹੈ। ਹੁਣ ਹਜ਼ਾਰਾਂ ਹੀ ਲੋਕ ਬੈਠੇ ਹੋਣ, ਅੱਤ ਦੇ ਅਮੀਰ ਹੋਣ, ਇਹਦਾ ਮਾਲਕ ਚਾਹੇ ਗਰੀਬੜਾ ਜਿਹਾ ਕਿਉਂ ਨਾ ਹੋਵੇ, ਇਹ ਅਮੀਰਾਂ ਕੋਲ ਨਹੀਂ ਬੈਠੇਗਾ, ਉਹਨਾਂ ਹਜ਼ਾਰਾਂ ਵਿੱਚੋਂ ਹੀ ਆਪਣੇ ਮਾਲਕ ਕੋਲ ਜਾ ਬੈਠੇਗਾ। ਇਹ ਇਸ ਗੱਲ ਨੂੰ ਨਹੀਂ ਸੋਚਦਾ, ਉਹਦੀ ਵਫਾਦਾਰੀ ਹੈ। ਇਸ ਗੱਲ ਨੂੰ ਨਹੀਂ ਸੋਚਦਾ ਵੀ ਇਹ ਬਹੁਤੇ ਅਮੀਰ ਹੈ, ਇੱਥੋਂ ਬਹੁਤ ਕੁਝ ਖਾਣ ਨੂੰ ਮਿਲ ਜਾਏਗਾ। ਨਹੀਂ, ਚਾਹੇ ਉਸ ਮਾਲਕ ਨੇ, ਉਹਦੇ ਮਾਲਕ ਨੇ ਉਹਨੂੰ ਦੋ ਟੁਕੜੇ ਪਾਏ ਹੋਣ ਰੋਟੀ ਦੇ, ਪਰ ਹਜ਼ਾਰਾਂ ਵਿੱਚ ਬੈਠੇ ਹੋਏ ਆਪਣੇ ਮਾਲਕ ਦੀ ਪਹਿਚਾਣ ਰੱਖਦਾ ਹੈ ਤੇ ਉਹਦੇ ਪੈਰਾਂ ਕੋਲ ਜਾ ਕੇ ਬੈਠ ਜਾਏਗਾ। ਗੁਣ ਉਹਦੇ ਅੰਦਰ। ਮਾਲਕ ਉਹਨੂੰ ਦੂਰ ਵੀ ਛੱਡ ਆਵੇ, ਪਰ ਆਪਣੇ ਮਾਲਕ ਦਾ ਘਰ ਨਹੀਂ ਭੁੱਲਦਾ। ਉਹ ਘਰ ਫਿਰ ਆ ਜਾਏਗਾ, ਬਾਹਰ ਬੈਠਾ ਰਹੇਗਾ ਉਹ। ਮਾਲਕ ਚਾਹੇ ਉਹਨੂੰ ਅੰਦਰੋਂ ਨਾ ਵਾੜੇ, ਉਹ ਬਾਹਰ ਬੈਠਾ ਰਹੇਗਾ, ਪਰ ਆਪਣੇ ਮਾਲਕ ਦਾ ਦਰ ਛੱਡੇਗਾ ਨਹੀਂ ਉਹ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ, ਮੈਂ ਫਿਰ ਬੇਨਤੀ ਕਰਦੇ ਹਾਂ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਦਾਹਰਨ ਦੇ ਕੇ ਸਮਝਾਇਆ। ਸਾਹਿਬ ਕਹਿੰਦੇ ਲੱਖਾਂ ਹੀ ਬਾਬੇ ਆ ਜਾਣ, ਪਰ ਤੂੰ ਆਪਣੇ ਮਾਲਕ ਦੀ ਪਹਿਚਾਣ ਨਾ ਭੁੱਲੀ। ਤੇ ਮੈਂ ਸੋਚਦਾ ਜੀ, ਜੇ ਅਸੀਂ ਹੋਰ ਦਰ ਮੱਲ ਲਿਆ ਜਾਂ ਹੋਰ ਕੋਲ ਚਲੇ ਗਏ, ਤੇ ਇਹਦਾ ਭਾਵ ਅਸੀਂ ਮਾਲਕ ਦੀ ਪਹਿਚਾਣ ਭੁੱਲ ਗਏ ਹਾਂ। ਅਸੀਂ ਭੁੱਲ ਗਏ ਹਾਂ ਵੀ ਉਹਨੇ ਚਾਰ ਪੁੱਤਰ ਵੀ ਵਾਰੇ ਨੇ। ਅਸੀਂ ਭੁੱਲ ਗਏ ਹਾਂ ਉਹਨੇ ਸਰਬੰਸ ਵੀ ਵਾਰਿਆ। ਫਿਰ ਇਹਦਾ ਮਤਲਬ ਪਹਿਚਾਣ ਭੁੱਲ ਗਏ ਅਸੀਂ। ਸਾਹਿਬ ਜੀ ਕਹਿੰਦੇ ਸੁਆਨ ਪਹਿਚਾਣ ਨਹੀਂ ਭੁੱਲਦਾ, ਉਹ ਇਸ ਗੱਲ ਦਾ ਲਾਲਚ ਰੱਖਦਾ ਹੀ ਨਹੀਂ ਹੈ ਵੀ ਅਮੀਰ ਹੋਵੇਗਾ। ਨਹੀਂ, ਉਹਦੇ ਮਾਲਕ ਨੇ ਉਹਨੂੰ ਇੱਕ ਫੁਲਕਾ ਵੀ ਪਾਇਆ ਹੋਵੇ, ਪਰ ਆਪਣੇ ਮਾਲਕ ਦੀ ਪਹਿਚਾਣ ਨਹੀਂ ਭੁੱਲਦਾ, ਕਦੇ ਵੀ, ਕਦੇ ਨਹੀਂ ਭੁੱਲਦਾ। ਮਾਲਕ ਠੁੱਡੇ ਮਾਰ ਦੇਵੇ, ਮਾਲਕ ਸੋਟੀ ਨਾਲ ਕੁੱਟ ਦੇਵੇ, ਪਰ ਉਹ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਲੱਖਾਂ ਕਿਉਂ ਨਾ ਪਖੰਡ ਆ ਜਾਵੇ, ਲੱਖਾਂ ਹੀ ਬਾਬੇ ਕਿਉਂ ਨਾ ਆ ਜਾਣ ਪਹਿਰਾਵੇ ਪਾ ਕੇ। ਸਾਹਿਬ ਜੀ ਕਹਿੰਦੇ ਤੇਰੇ ਅੰਦਰ ਇਹ ਗੁਣ ਹੋਣਾ ਚਾਹੀਦਾ, ਤੂੰ ਆਪਣੇ ਮਾਲਕ ਨੂੰ ਕਦੇ ਨਾ ਭੁੱਲੇ, ਉਹਦੀ ਪਹਿਚਾਣ ਨੂੰ ਕਦੇ ਨਾ ਭੁੱਲੇ। ਬਾਬਾ ਕਬੀਰ ਸਾਹਿਬ ਜੀ ਦਾ ਬੜਾ ਪਿਆਰਾ ਸ਼ਲੋਕ ਹੈ ਜੀ। ਕਬੀਰ ਕੁੱਕਰ ਰਾਮ ਕੋ ਮੁਤੀਆ ਮੇਰੋ ਨਾਮ। ਕਹਿੰਦੇ ਮੈਂ ਤਾਂ ਆਪਣੇ ਮਾਲਕ ਦਾ ਕੁੱਕਰ ਹਾਂ, ਮੋਤੀ ਮੇਰਾ ਨਾਮ ਹੈ, ਕਿਉਂਕਿ ਮੈਂ ਆਪਣੇ ਮਾਲਕ ਦੇ ਦਰ ਤੇ ਹੀ ਟਿਕਿਆ ਰਹਿਣਾ ਹਰ ਵਕਤ, ਇਹਨੂੰ ਨਹੀਂ ਛੱਡ ਕੇ ਜਾਂਦਾ, ਕਦੇ ਨਹੀਂ ਛੱਡ ਕੇ ਜਾਂਦਾ। ਕੁੱਕਰ ਦਾ ਸੁਭਾਅ ਹੈ, ਆਪਣੇ ਮਾਲਕ ਮਾਲਕ ਘਰ ਵੀ ਨਾ ਹੋਵੇ, ਦੋ ਦਿਨ ਤਿੰਨ ਦਿਨ ਨਾ ਹੋਵੇ, ਉਹ ਫਿਰ ਵੀ ਉਹ ਘਰ ਛੱਡ ਕੇ ਨਹੀਂ ਜਾਂਦਾ।
ਬਾਹਰ ਨਹੀਂ ਜਾਂਦਾ ਉਹ ਕਦੇ ਵੀ। ਕਬੀਰ ਕੁੱਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਹ ਕੀਚੋ ਤਹ ਜਾਓ। ਉਹਦੇ ਹੁਕਮ ਦੀ ਰੱਸੀ ਮੇਰੇ ਗਲੇ 'ਚ ਪਈ ਹੋਈ ਹੈ, ਉਹ ਜਿੱਧਰ ਖਿੱਚਦਾ ਮੈਂ ਚੱਲਦਾ ਰਹਿਣਾ। ਕਿਉਂਕਿ ਜਦੋਂ ਤੱਕ ਮਾਲਕ ਦੇ ਕੋਲ ਰੱਸੀ ਹੁੰਦੀ ਹੈ ਨਾ ਕੁੱਕਰ ਦੀ, ਸੁਆਨ ਦੀ, ਸੁਆਨ ਜਿਹੜਾ ਉਹ ਕਦੇ ਵੀ ਗੰਦਗੀ 'ਚ ਮੂੰਹ ਨਹੀਂ ਮਾਰੇਗਾ, ਕਦੇ ਵੀ ਕਿਸੇ ਨੂੰ ਚੱਕ ਨਹੀਂ ਵੱਢੇ, ਕਿਉਂਕਿ ਹੁਕਮ 'ਚ ਬੱਝਿਆ ਉਹ। ਹਾਂ, ਜਦੋਂ ਹੁਕਮ ਤੋਂ ਬਾਹਰ ਹੋ ਜੇ ਉਹ ਗੰਦਗੀ 'ਚ ਵੀ ਮੂੰਹ ਮਾਰੇਗਾ, ਉਹ ਪਰੇਸ਼ਾਨ ਵੀ ਕਰ ਸਕਦਾ। ਸਾਹਿਬ ਜੀ ਕਹਿੰਦੇ ਜੇ ਇਹਦੇ ਹੁਕਮ 'ਚ ਬੱਝੇ ਆ ਤਾਂ ਫਿਰ ਅਸੀਂ ਝੂਠ ਵਾਲੀ ਗੰਦਗੀ ਵਾਲੇ ਪਾਸੇ ਨਹੀਂ ਜਾਵਾਂਗੇ, ਕਾਮ ਕ੍ਰੋਧ ਦੀ ਗੰਦਗੀ ਵਾਲੇ ਪਾਸੇ ਨਹੀਂ ਜਾਵਾਂਗੇ, ਜਿਹਦੇ ਹੁਕਮ 'ਚ ਬੱਝੇ ਹੋਏ। ਗਲੇ ਹਮਾਰੇ ਜੇਵਰੀ ਜਹ ਖਿੰਚੋ ਤਹ ਜਾਓ। ਬੜਾ ਪਿਆਰਾ ਨੁਕਤਾ, ਸ਼ਾਇਦ ਮੈਂ ਪਹਿਲਾਂ ਵੀ ਸਾਂਝਾ ਕੀਤਾ ਆਪ ਜੀ ਨਾਲ। ਇੱਕ ਗਰੀਬ ਬੱਚਾ ਹੈ, ਮਾਂ ਪਿਓ ਚੜ੍ਹਾਈ ਕਰਕੇ ਤੇ ਅਨਾਥ ਆਸ਼ਰਮ 'ਚ ਰਹਿੰਦਾ ਹੈ। ਸਮਝਿਓ, ਅਨਾਥ ਆਸ਼ਰਮ 'ਚੋਂ ਜੀਵਨ ਨੂੰ ਬਤੀਤ ਕਰਦਾ ਹੈ। ਸੁਰਮੁਖ ਸਿੰਘ ਅਨਮੋਲ ਉਹਦਾ ਨਾਮ ਹੈ, ਅਸਲ ਵਿੱਚ ਉਹਨੂੰ ਐਸ ਐਸ ਅਨਮੋਲ ਕਹਿੰਦੇ ਨੇ, ਵਿਦਵਾਨ ਹੈ। ਅਨਾਥ ਆਸ਼ਰਮ 'ਚ ਰਹਿੰਦਾ ਹੈ। ਅਸਲ ਦੇ ਵਿੱਚ ਜਦੋਂ ਬੱਚਾ ਅਨਾਥ ਹੋਵੇ ਨਾ ਤਾਂ ਦਾਤਾਂ ਨੂੰ ਤਰਸਦਾ ਬਹੁਤ ਹੈ, ਕਿਉਂਕਿ ਬੱਚੇ ਦੀ ਜਿੱਦ ਮਾਂ ਪਿਓ ਤੋਂ ਇਲਾਵਾ ਹੋਰ ਕੋਈ ਨਹੀਂ ਪੂਰੀ ਕਰਦਾ, ਤੇ ਬੱਚਾ ਕਿਸੇ ਸਾਹਮਣੇ ਜਿੱਦ ਕਰ ਵੀ ਨਹੀਂ ਸਕਦਾ। ਜੇ ਬੱਚੇ ਦੀ ਜਿੱਦ ਪੂਰੀ ਕਰਦੇ ਤਾਂ ਮਾਂ ਪਿਓ ਨੇ ਬਸ। ਹੁਣ ਜਿਹਦੇ ਕੋਲ ਮਾਂ ਪਿਓ ਨਹੀਂ, ਉਹ ਕਿਹਦੇ ਕੋਲ ਜਿੱਦ ਕਰਨਗੇ? ਤੇ ਕਿਸੇ 'ਚ ਸਮਰੱਥਾ ਵੀ ਨਹੀਂ ਹੁੰਦੀ ਵੀ ਅਨਾਥ ਬੱਚੇ ਦੀ ਕੋਈ ਜਿੱਦ ਪੂਰੀ ਕਰ ਸਕੇ। ਤੇ ਅਨਾਥ ਬੱਚਾ ਜਿਹੜਾ ਹੁੰਦਾ ਵੀ ਉਹ ਦਾਤਾਂ ਨੂੰ ਫਿਰ ਤਰਸਦਾ ਬੜਾ ਹੁੰਦਾ ਹੈ। ਹੁਣ ਇਹ ਅਨਾਥ ਆਸ਼ਰਮ 'ਚ ਰਹਿੰਦਾ, ਦਸ ਸਾਲ ਦਾ ਹੋਇਆ, ਬੜਾ ਸੂਝਵਾਨ, ਸਿੱਖ ਨਾਲ, ਸਿੱਖ ਇਤਿਹਾਸ ਨਾਲ, ਗੁਰਬਾਣੀ ਨਾਲ ਪੂਰੀ ਤਰ੍ਹਾਂ ਜੁੜਿਆ ਹੋਇਆ। ਕਾਨਫਰੰਸ ਹੋਈ, ਵਿਦਵਾਨਾਂ ਨੇ ਆਣਾ ਸੀ, ਅਲੱਗ-ਅਲੱਗ ਧਰਮਾਂ ਦੇ ਵਿਦਵਾਨਾਂ ਨੇ। ਅਨਾਥ ਆਸ਼ਰਮ ਵੱਲੋਂ ਇਹਨੂੰ ਵੀ ਭੇਜ ਦਿੱਤਾ ਗਿਆ ਵੀ ਤੂੰ ਵੀ ਉੱਥੇ ਜਾ ਕੇ ਥੋੜ੍ਹਾ ਜਿਹਾ ਬੋਲ ਲਈ। ਦਸ ਸਾਲ ਦੀ ਉਮਰ ਸੀ। ਇਹ ਉੱਥੇ ਗਿਆ, ਉੱਥੇ ਸਿੱਖ ਇਤਿਹਾਸ ਬਾਰੇ ਬੋਲਿਆ, ਬਹੁਤ ਸੋਹਣਾ ਬੋਲਿਆ, ਸਾਰੇ ਹੈਰਾਨ ਹੋਏ।
ਜਦੋਂ ਬੋਲਿਆ ਤੇ ਉੱਥੇ ਇੱਕ ਪਾਦਰੀ ਸੀ ਜੀ, ਪਾਦਰੀ ਨੂੰ ਬੜਾ ਚੰਗਾ ਲੱਗਿਆ। ਇਸ ਪੱਖ ਤੋਂ ਈਸਾਈ ਧਰਮ ਵਾਲੇ ਬੜੀ ਅੱਖ ਖੁੱਲੀ ਰੱਖਦੇ ਨੇ, ਉਹ ਲਾਲਚ ਦੇ ਕੇ ਖੋਹ ਲੈਂਦੇ ਨੇ, ਕਈਆਂ ਨੂੰ ਖੋਹੰਦੇ ਨੇ। ਤੇ ਆਪਾਂ ਕੱਲ ਵੀ ਬੇਨਤੀ ਕੀਤੀ ਵੀ ਜਦੋਂ ਲੋਭੀ ਮਨੁੱਖ ਬਣ ਜਾਂਦਾ ਫਿਰ ਭੱਖ ਅਪੱਖ ਸਭ ਖਾਏ, ਫਿਰ ਉਹ ਮਾਲਕ ਦੇ ਦਰ ਛੱਡ ਦਿੰਦੇ ਨੇ। ਪਾਦਰੀ ਨੇ ਜਾ ਕੇ ਐਸ ਐਸ ਅਨਮੋਲ ਨੂੰ, ਉਸ ਬੱਚੇ ਨੂੰ ਜਾ ਕੇ ਮਿਲੇ, ਮੋਢੇ ਤੇ ਹੱਥ ਰੱਖਿਆ, ਕਹਿੰਦੇ ਪੁੱਤਰ ਬਹੁਤ ਸੋਹਣਾ ਬੋਲਿਆ ਤੂੰ, ਬਹੁਤ ਚੰਗਾ ਬੋਲਿਆ, ਮੈਂ ਵੀ ਸੁਣਿਆ ਤੂੰ ਅਨਾਥ ਆਸ਼ਰਮ ਤੋਂ ਆਇਆ। ਕਹਿੰਦਾ ਹਾਂਜੀ। ਫਿਰ ਤੇਰੀ ਲੋੜਾਂ ਵੀ ਬਹੁਤ ਹੋਣਗੀਆਂ, ਇੰਜ ਕਰ, ਆਹ ਮੇਰਾ ਕਾਰਡ ਹੈ, ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਕਿਸੇ ਚੀਜ਼ ਦੀ ਜ਼ਰੂਰਤ ਹੋਵੇ, ਮੇਰੇ ਕੋਲ ਆ ਜੀ, ਘਰ ਆ ਜੀ, ਜੋ ਵੀ ਤੈਨੂੰ ਚਾਹੀਦਾ ਮੈਂ ਦੇਵਾਂਗਾ। ਐਸ ਐਸ ਅਨਮੋਲ ਕਹਿੰਦਾ ਮੇਰਾ ਮਨ ਕਰਦਾ ਵੀ ਮੈਂ ਇੰਨਾ ਪੜ੍ਹਾਂ, ਮੈਂ ਇੰਨਾ ਪੜ੍ਹਾਂ, ਮੈਂ ਇੰਨਾ ਪੜ੍ਹਾਂ, ਜਿੰਨਾ ਕੁਝ ਵੀ ਪੜ੍ਹਾਂ ਉਹ ਮੈਂ ਸੰਸਾਰ ਦੀ ਝੋਲੀ 'ਚ ਪਾ ਦਿਆਂ ਬਸ। ਕਹਿੰਦੇ ਬਹੁਤ ਚੰਗੀ ਗੱਲ, ਤੂੰ ਲੋਭੀ ਤੇ ਲਾਲਚੀ ਨਹੀਂ ਬਣਨਾ ਚਾਹੁੰਦਾ, ਤੂੰ ਚੰਗਾ ਇਨਸਾਨ ਬਣਨਾ ਚਾਹੁੰਦਾ ਹੈ। ਮੈਂ ਤੈਨੂੰ ਪੜ੍ਹਾਵਾਂਗਾ, ਤੈਨੂੰ ਮੈਂ ਇੱਥੇ ਨਹੀਂ, ਤੈਨੂੰ ਮੈਂ ਵਿਦੇਸ਼ ਪੜ੍ਹਾਵਾਂਗਾ, ਇੰਗਲੈਂਡ ਦੀ ਧਰਤੀ 'ਚ ਪੜ੍ਹਾਵਾਂਗਾ। ਕਹਿੰਦਾ ਜੀ ਮੈਂ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਹੈ ਵੀ ਮੈਂ ਬਾਹਰ ਵਿਦੇਸ਼ ਜਾ ਕੇ ਪੜ੍ਹ ਸਕਾਂ। ਕਹਿੰਦਾ ਮੈਂ ਦੇਵਾਂਗਾ ਪੈਸੇ, ਤੂੰ ਚਿੰਤਾ ਨਾ ਕਰ। ਕਹਿੰਦਾ ਜੀ ਮੈਂ ਤੁਹਾਨੂੰ ਵਾਪਸ ਕਿਵੇਂ ਦੇਵਾਂਗਾ? ਕਹਿੰਦਾ ਤੂੰ ਮੈਨੂੰ ਵਾਪਸ ਵੀ ਨਾ ਦੇਵੀਂ, ਤੇਰਾ ਸਾਰਾ ਖਰਚਾ ਮੈਂ ਚੱਕਾਂਗਾ, ਜੋ ਤੈਨੂੰ ਲੋੜ ਹੈ, ਤੂੰ ਮੈਨੂੰ ਵਾਪਸ ਵੀ ਨਹੀਂ ਦੇਣੇ। ਐਸ ਐਸ ਅਨਮੋਲ ਕਹਿੰਦਾ ਵੀ ਜੀ ਇੰਨੀ ਮਿਹਰਬਾਨੀ ਕਿਉਂ, ਕੋਈ ਤਾਂ ਕਾਰਨ ਹੈ। ਕਹਿੰਦੇ ਕਾਰਨ ਕੋਈ ਬਹੁਤਾ ਵੱਡਾ ਨਹੀਂ ਹੈ, ਤੂੰ ਸਿੱਖ ਹੀ ਰਹਿਣਾ ਹੈ, ਸਿੱਖ ਧਰਮ ਦੀ ਹੀ ਗੱਲ ਕਰਨੀ ਹੈ, ਪਰ ਜਦੋਂ ਸਿੱਖ ਧਰਮ ਦੀ ਗੱਲ ਕਰੇ ਤਾਂ ਈਸਾਈ ਧਰਮ ਬਾਰੇ ਵਿੱਚ ਬੋਲ ਦਿਆ ਕਰ, ਬਸ ਇੰਨਾ ਕੰਮ ਕਰਨਾ ਹੈ ਤੂੰ, ਹੋਰ ਕੁਝ ਨਹੀਂ ਕਰਨਾ, ਬਸ ਈਸਾਈ ਧਰਮ ਦੀ ਸਿਫਤ ਕਰ ਦਿਆ ਕਰ। ਕਿਉਂਕਿ ਬੋਲਣ ਦਾ ਢੰਗ ਚੰਗਾ ਸੀ, ਸੂਝ ਰੱਖਦਾ ਸੀ, ਪਕੜ ਚੰਗੀ ਸੀ ਉਹਦੀ ਵਿੱਦਿਆ ਦੇ ਵਿੱਚ। ਵਿੱਦਿਆ ਚੰਗੀ ਹੋਵੇ, ਪਕੜ ਚੰਗੀ ਹੋਵੇ ਤੇ ਬੋਲਣ ਦਾ ਢੰਗ ਚੰਗਾ ਹੋਵੇ ਤੇ ਉਹ ਦੁਨੀਆ ਨੂੰ ਖਿੱਚ ਲੈਂਦਾ ਮਨੁੱਖ। ਹੁਣ ਉਹਨੂੰ ਪਤਾ ਸੀ ਪਾਦਰੀ ਨੂੰ ਵੀ ਇਹਨਾਂ ਬੋਲਣ ਦਾ ਢੰਗ ਚੰਗਾ ਹੈ, ਵਿੱਦਿਆ ਵੀ ਚੰਗੀ ਹੈ ਤੇ ਇੱਕ ਪੜ੍ਹਨ ਦਾ ਵੀ ਸ਼ੌਕੀਨ ਹੈ।
ਕਿਉਂਕਿ ਪੜ੍ਹਨ ਦਾ ਲਗਾਵ ਵੀ ਕਿਸੇ ਕਿਸੇ 'ਚ ਹੁੰਦਾ ਹੈ ਨਾ। ਅਸਲ ਵਿੱਚ ਜੀਵਨ ਦਾ ਸਭ ਤੋਂ ਵੱਡਾ ਮਿੱਤਰ ਹੀ ਬੁੱਕਸ ਹੈ, ਕਿਤਾਬਾਂ ਨੇ। ਪਰ ਕਿਤਾਬਾਂ ਨੂੰ ਪੜ੍ਹਨ ਦਾ ਲਗਾਵ ਕਿਸੇ ਕਿਸੇ 'ਚ ਹੈ। ਹੁਣ ਦੇ ਸਮੇਂ ਤਾਂ ਖਾਸ ਕਰਕੇ ਮਨੁੱਖ ਪੜ੍ਹਦਾ ਨਹੀਂ ਕਿਤਾਬਾਂ। ਹੁਣ ਉਹਨੂੰ ਪਤਾ ਹੈ ਪਾਦਰੀ ਨੂੰ ਵੀ ਬੋਲਣ ਦਾ ਤਰੀਕਾ ਵੀ ਬੜਾ ਚੰਗਾ ਹੈ। ਕਹਿੰਦੇ ਕੁਝ ਨਹੀਂ ਕਰਨਾ ਤੂੰ, ਇਸੇ ਤਰ੍ਹਾਂ ਸਿੱਖ ਧਰਮ ਦੀ ਗੱਲ ਕਰਨੀ ਹੈ, ਪਰ ਜਦੋਂ ਤੂੰ ਕਰੇ ਤਾਂ ਈਸਾਈ ਧਰਮ ਦੀ ਵੀ ਗੱਲ ਕਰਨੀ ਹੈ ਵਿੱਚ, ਤੇਰਾ ਖਰਚਾ ਮੈਂ ਚੱਕਾਂਗਾ। ਇਹ ਘਰ ਆ ਗਿਆ। ਹੁਣ ਇਹ ਦੁਬਿਧਾ ਚ ਹੈ, ਮੈਂ ਜਾਵਾਂ ਕਿ ਨਾ ਜਾਵਾਂ, ਜਾਵਾਂ ਕਿ ਨਾ ਜਾਵਾਂ। ਬੜੀ ਦੁਬਿਧਾ ਚ ਹੈ ਵੀ ਮੈਂ ਹੁਣ ਕਰਾਂ ਕੀ। ਫਿਰ ਸੋਚਦਾ ਵੀ ਕਰਨੀ ਰਹਿਣਾ ਤਾਂ ਮੈਂ ਸਿੱਖ ਹੀ ਹੈ, ਰਹਿਣਾ ਤਾਂ ਮੈਂ ਸਿੱਖ ਹੀ ਹੈ, ਤੇ ਫਿਰ ਕੀ ਹੋ ਗਿਆ, ਗੱਲ ਵੀ ਸਿੱਖ ਧਰਮ ਦੀ ਕਰਨੀ, ਵਿੱਚੋਂ ਵਿੱਚੋਂ ਈਸਾਈ ਧਰਮ ਦੀ ਕਰ ਦਿਆ ਕਰਾਂਗਾ। ਇੱਕ ਗੱਲ ਯਾਦ ਰੱਖਿਓ, ਜਦੋਂ ਲੋੜਾਂ ਦਾ ਪ੍ਰਭਾਵ ਮਨ ਉੱਤੇ ਬਹੁਤਾ ਪੈ ਜੇ ਨਾ, ਤੇ ਮਨੁੱਖ ਧਰਮ ਛੱਡ ਦਿੰਦਾ ਹੈ। ਜਦੋਂ ਸੰਸਾਰ ਦੀਆਂ ਬਹੁਤੀਆਂ ਲੋੜਾਂ ਦਾ ਪ੍ਰਭਾਵ ਮਨ ਉੱਤੇ ਪੈ ਜੇ ਵੀ ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਫਿਰ ਥਿੜਕਦਾ ਹੈ ਮਨੁੱਖ। ਇਸ ਲਈ ਸਾਹਿਬ ਜੀ ਨੇ ਆਖਿਆ ਨਾ ਵੀ ਗੁਰੂ ਸਾਹਿਬ ਨੇ ਮਾਇਆ ਤਿਆਗਣ ਦੀ ਗੱਲ ਨਹੀਂ ਕੀਤੀ, ਮਾਇਆ ਦੇ ਪ੍ਰਭਾਵ ਨੂੰ ਤਿਆਗਣ ਦੀ ਗੱਲ ਕੀਤੀ, ਵੀ ਇਹਦਾ ਗੁਲਾਮ ਨਾ ਬਣੇ, ਫਿਰ ਧਰਮ ਤੋਂ ਪਿੱਛੇ ਹੋ ਜਾਏਗਾ। ਜੇ ਮਾਇਆ ਦਾ ਗੁਲਾਮ ਬਣ ਗਿਆ ਫਿਰ ਧਰਮ ਨੂੰ ਪਿੱਛੇ ਕਰ ਦੇਗਾ। ਇਹ ਚੱਲ ਪਿਆ ਉਹਦੇ ਘਰ। ਹੁਣ ਸਿੱਖਿਆ ਕੀ ਇਹਨੇ? ਇਹ ਉਹਦੇ ਘਰ ਗਿਆ ਪਾਦਰੀ, ਪਾਦਰੀ ਮੀਟਿੰਗ 'ਚ ਬੀਜੀ ਸੀ ਕਿਸੇ, ਤੇ ਇਹ ਬਾਹਰ ਬੈਠ ਗਿਆ। ਦੋ ਫੁਲਕੇ ਸੀ, ਚਲੋ ਖਾਣ ਪੀਣ ਦਾ ਉਹਨਾਂ ਪ੍ਰਬੰਧ ਨਹੀਂ ਹੁੰਦਾ ਸੀ, ਦੋ ਫੁਲਕੇ ਨਾਲ ਬੰਨ੍ਹ ਕੇ ਲੈ ਗਿਆ ਆਪਣੇ। ਜਦੋਂ ਪਾਦਰੀ ਦੇ ਘਰ ਦੇ ਬਾਹਰ ਬੈਠਾ ਤੇ ਬਾਹਰ ਇੱਕ ਕੁੱਤਾ ਬੰਨਿਆ ਹੋਇਆ। ਕੁੱਤਾ ਇਹਨੂੰ ਵੇਖ ਕੇ ਭੌਂਕਦਾ, ਵਾਰ-ਵਾਰ ਭੌਂਕਦਾ। ਇਹ ਪੁਚਕਾਰਦਾ ਵੀ ਹੈ, ਬੁਲਾਉਂਦਾ ਵੀ ਹੈ, ਚੁੱਪ ਵੀ ਕਰਾਉਂਦਾ ਨਹੀਂ ਹੁੰਦਾ। ਇਹ ਆਪਣੇ ਬੈਗ ਚੋਂ, ਫਲਾਫੇ ਚੋਂ ਇੱਕ ਫੁਲਕਾ ਕੱਢਦਾ, ਫੁਲਕਾ ਕੱਢ ਕੇ ਉਹਨੂੰ ਪਾ ਦਿੰਦਾ ਹੈ, ਪਰ ਕੁੱਤਾ ਖਾਂਦਾ ਨਹੀਂ। ਇੰਨੇ ਨੂੰ ਪਾਦਰੀ ਆ ਜਾਂਦਾ ਹੈ। ਪਾਦਰੀ ਮਿਲਿਆ, ਉਹਨੂੰ ਗਲ ਨਾਲ ਲਾਇਆ, ਪਿਆਰ ਕੀਤਾ ਉਹਨੂੰ, ਤੇ ਅੰਦਰ ਲਿਜਾਣ ਲੱਗਿਆ ਤੇ ਉਹਨੇ ਨਿਗਾਹ ਆਪਣੇ ਕੁੱਤੇ ਵੱਲ ਮਾਰੀ ਤੇ ਆਖਣ ਲੱਗੇ, ਇਹਨੂੰ ਰੋਟੀ ਕਿਹਨੇ ਪਾਈ? ਕਹਿੰਦਾ ਜੀ ਮੈਂ ਪਾਈ। ਕਹਿੰਦੇ ਨੇ ਖਾਣੀ। ਇਹੀਓ ਰੋਟੀ ਚੱਕ ਕੇ ਮੈਂ ਪਾਵਾਂਗਾ, ਮੇਰੇ ਹੱਥ ਦੀ ਖਾ ਲੇਗਾ, ਪਰ ਕਿਸੇ ਦੇ ਹੱਥ ਦੀ ਨਹੀਂ ਖਾਂਦਾ। ਇਹਨੂੰ ਆਦਤ ਨਹੀਂ ਕਿਸੇ ਦੇ ਟੁਕੜਿਆਂ ਤੇ ਪਲਣ ਦੀ, ਇਹ ਮਾਲਕ ਦੇ ਹੀ ਦਰ ਦਾ ਖਾਂਦਾ ਹੈ। ਇਹਦੀ ਅੱਖਾਂ ਚੋਂ ਪਾਣੀ ਆ ਗਿਆ।
ਉਹਦੀ ਬਾਂਹ ਨੂੰ ਆਪਣੇ ਮੋਢੇ ਤੋਂ ਹਟਾਇਆ ਤੇ ਵਾਪਸ ਮੁੜਨ ਲੱਗ ਗਿਆ। ਉਹ ਕਹਿੰਦਾ, ਪੁੱਤਰ ਕੀ ਹੋਇਆ? ਕਹਿੰਦਾ, ਜਿਹੜੀ ਮੈਂ ਗੱਲ ਕਿਤਾਬਾਂ ਚੋਂ ਨਹੀਂ ਸਿੱਖ ਸਕਿਆ, ਉਹ ਮੈਂ ਕੁੱਤੇ ਤੋਂ ਸਿੱਖ ਲਿਆ। ਮੇਰੇ ਗੁਰੂ ਨੇ ਕੀ ਕੁਝ ਨਹੀਂ ਕੀਤਾ ਮੇਰੇ ਲਈ, ਸਭ ਕੁਝ ਕੀਤਾ। ਆਪਣਾ ਸਰਬੰਸ ਵਾਰ ਦਿੱਤਾ, ਪਰਿਵਾਰ ਵਾਰ ਦਿੱਤਾ, ਆਪਣੇ ਪੁੱਤਰਾਂ ਦੀ ਲਾਸ਼ਾਂ ਤੋਂ ਲੰਘ ਗਿਆ, ਮਾਛੀਵਾੜੇ ਦੇ ਜੰਗਲ 'ਚ ਜਾ ਸੁੱਤਾ ਉਹ। ਇਹ ਵੀ ਤਾਂ ਇੱਕ ਸੁਆਨ ਕੁੱਤਾ ਹੈ ਨਾ, ਜਿਹੜਾ ਕਿਸੇ ਦੇ ਆਸਰੇ ਨਹੀਂ ਰਹਿੰਦਾ ਆਪਣੇ ਮਾਲਕ ਤੋਂ ਇਲਾਵਾ। ਫਿਰ ਮੈਂ ਕਿਸੇ ਦੇ ਆਸਰੇ ਕਿਉਂ ਰਵਾਂ? ਜੇ ਮੈਂ ਮੰਗਾਂਗਾ ਤਾਂ ਆਪਣੇ ਗੁਰੂ ਕੋਲ ਮੰਗਾਂਗਾ ਜਾ ਕੇ, ਜੇ ਮੈਂ ਡਿੱਗਾਂਗਾ ਤਾਂ ਆਪਣੇ ਗੁਰੂ ਦੇ ਦਰ ਤੇ ਜਾ ਕੇ ਡਿੱਗਾਂਗਾ, ਜੇ ਮੈਂ ਲੋੜ ਪੂਰੀ ਕਰਨੀ ਹੈ ਤਾਂ ਆਪਣੇ ਗੁਰੂ ਦੇ ਦਰ ਤੇ ਜਾ ਕੇ ਲੋੜ ਪੂਰੀ ਕਰਾਂਗਾ। ਮੈਂ ਬੇਨਤੀ ਕਰ ਰਿਹਾ ਵੀ ਇਹ ਸੁਭਾਅ ਹੈ। ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੇਰਾ ਸੁਭਾਅ ਇਸ ਤਰ੍ਹਾਂ ਦਾ ਹੋਵੇ, ਜੋ ਮਰਜ਼ੀ ਹੋ ਜੇ ਜੀਵਨ ਦੇ ਅੰਦਰ, ਤੂੰ ਆਪਣੇ ਮਾਲਕ ਦਾ ਦਰ ਨਾ ਛੱਡੇ ਕਦੇ ਵੀ, ਆਪਣੇ ਮਾਲਕ ਦੇ ਦਰ ਤੋਂ ਦੂਰ ਨਾ ਹੋਵੇ। ਜੇ ਮਾਲਕ ਦੇ ਦਰ ਤੋਂ ਦੂਰ ਹੋ ਗਿਆ, ਇਹਦਾ ਭਾਵ ਤੂੰ ਆਪਣੇ ਮਾਲਕ ਦੇ ਉਪਕਾਰ ਭੁੱਲ ਗਿਆ, ਵਿਸਾਰ ਗਿਆ। ਹੁਣ ਤੁਹਾਨੂੰ ਤੁਸੀਂ ਸਾਰੇ ਜਾਣਦੇ ਹੋ, ਮੈਂ ਛੋਟਾ ਜਿਹਾ ਨੁਕਤਾ ਦੇਣ ਲੱਗਿਆ। ਭਾਈ ਨੰਦ ਲਾਲ ਜੀ ਉੱਘੇ ਵਿਦਵਾਨ ਨੇ ਜੀ, ਬਵੰਜਾ ਕਵੀ, ਇਕੱਤੀ ਲਿਖਾਰੀ, ਗੁਰੂ ਸਾਹਿਬ ਦੇ ਚਰਨਾਂ 'ਚ ਬੈਠੇ ਰਹਿੰਦੇ ਆ। ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦੀ ਕਲਮ ਗੁਰੂ ਗੋਬਿੰਦ ਸਿੰਘ ਤੋਂ ਇਲਾਵਾ ਕਿਸੇ ਹੋਰ ਦੀ ਸਿਫਤ ਕਰਦੀ ਸੀ, ਬਿਲਕੁਲ ਨਹੀਂ। ਤੇ ਉਹਨਾਂ ਚੋਂ ਉੱਘਾ ਵਿਦਵਾਨ ਸੀ ਭਾਈ ਨੰਦ ਲਾਲ ਜੀ। ਹਾਲਾਂਕਿ ਬਹਾਦਰ ਸ਼ਾਹ ਔਰੰਗਜ਼ੇਬ ਦੇ ਦਰਬਾਰ 'ਚ ਨੌਕਰੀ ਕਰਦੇ ਸੀ, ਪੁਸ਼ਤੀ ਸਨ ਜੀ। ਉਹਨਾਂ ਦਾ ਪਿਤਾ ਵੀ ਪਹਿਲਾਂ ਕਰਦਾ ਸੀ, ਉਹਨਾਂ ਦਾ ਪਿਤਾ ਵੀ ਕਰਦਾ ਸੀ, ਇਹ ਵੀ ਕਰਦਾ ਸੀ। ਬਹਾਦਰ ਸ਼ਾਹ ਦੇ, ਮਾਫ ਕਰਿਓ, ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਨੇ ਅਰਥ ਕੀਤੇ ਸੀ ਤੇ ਔਰੰਗਜ਼ੇਬ ਕਹਿੰਦਾ ਵੀ ਤੇਰੇ ਅਰਥ ਨਹੀਂ, ਤੂੰ ਨਹੀਂ ਕਰ ਸਕਦਾ, ਦੱਸ ਤੈਨੂੰ ਕਿਹਨੇ ਦੱਸਿਆ? ਕਹਿੰਦੇ ਮੇਰਾ ਉਸਤਾਦ ਹੈ ਭਾਈ ਨੰਦ ਲਾਲ। ਉਹ ਕਹਿੰਦਾ ਹਜੇ ਵੀ ਉਹ ਲਾਲ ਹੈ, ਮੁਸਲਮਾਨ ਬਣਾਓ ਉਹਨੂੰ ਜਾਂ ਉਹਨੂੰ ਖਤਮ ਕਰ ਦਿਓ। ਵੀ ਐਡਾ ਉੱਘਾ ਵਿਦਵਾਨ ਜਿਹੜਾ ਕੁਰਾਨ ਸ਼ਰੀਫ ਦੇ ਵੀ ਅਰਥ ਕਰ ਰਿਹਾ ਹੈ, ਉਹਨੂੰ ਜਾਂ ਮੁਸਲਮਾਨ ਬਣਾਓ ਜਾਂ ਮਾਰ ਦਿਓ। ਫਿਰ ਬਹਾਦਰ ਸ਼ਾਹ ਨੂੰ ਕਹਿੰਦਾ ਵੀ ਜੇ ਤੂੰ ਬਚਣਾ ਚਾਹੁੰਦਾ ਤਾਂ ਇਸ ਦੁਨੀਆ 'ਚ ਇੱਕੋ ਦਰ ਹੈ ਜਿੱਥੇ ਬਾਂਹ ਫੜੀ ਜਾਂਦੀ, ਉਹ ਅਨੰਦਪੁਰ ਹੈ, ਬਸ ਗੁਰੂ ਗੋਬਿੰਦ ਸਿੰਘ ਕੋਲ ਚਲਾ ਜਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਆ ਗਿਆ। ਜਦੋਂ ਔਰੰਗਜ਼ੇਬ ਭੇਜਦਾ ਨਾ ਆਪਣੇ ਬੰਦੇ, ਕਈ ਜਰਨੈਲ ਭੇਜਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਤਮ ਕਰਨ ਲਈ, ਹਰ ਵਾਰੀ ਉਹ ਹਾਰ ਜਾਂਦੇ ਆ। ਤੇ ਉਹਨਾਂ ਵਿੱਚੋਂ ਬਹਾਦਰ ਸ਼ਾਹ ਵੀ ਇੱਕ ਵਾਰੀ ਗਿਆ, ਤੇ ਬਹਾਦਰ ਸ਼ਾਹ ਗਿਆ ਤੇ ਇਹਨੇ ਭਾਈ ਨੰਦ ਲਾਲ ਜੀ ਨੂੰ ਪਛਾਣ ਲਿਆ ਵੀ ਇਹ ਤਾਂ ਮੇਰਾ ਉਸਤਾਦ ਹੈ।
ਤੇ ਭਾਈ ਨੰਦ ਲਾਲ ਜੀ ਦਾ ਚੋਲਾ ਲਿਬੜਿਆ ਸਾਰਾ, ਦਾਲ ਨਾਲ, ਆਟੇ ਨਾਲ ਸਾਰਾ ਲਿਬੜਿਆ ਹੋਇਆ। ਉਹ ਪੁੱਛ ਲੈਂਦਾ ਵੀ ਉਸਤਾਦ ਜੀ, ਇਹ ਕੀ ਹਾਲਤ ਕਰ ਲਈ ਤੁਸੀਂ ਆਪਣੀ? ਸਾਡੇ ਵੀ ਘਰ 'ਚ ਰਹਿੰਦੇ ਸੀ ਨਾ, ਸ਼ਾਹੀ ਬਣ ਕੇ ਰਹਿੰਦੇ ਸੀ ਤੁਸੀਂ, ਕਿੰਨਾ ਕੁਝ ਮਿਲਦਾ ਸੀ ਉੱਥੇ ਤੁਹਾਨੂੰ, ਤੁਸੀਂ ਸਭ ਕੁਝ ਭੁੱਲ ਗਏ ਤੇ ਇਹ ਕੀ ਹਾਲਤ ਬਣਾ ਲਈ? ਭਾਈ ਨੰਦ ਲਾਲ ਜੀ ਕਹਿੰਦੇ, ਗੁਰੂ ਗੋਬਿੰਦ ਸਿੰਘ ਦੇ ਦਰ ਚੋਂ ਮਿਲੇ ਹੋਏ ਪਿਆਰ ਦੇ ਵਿੱਚ ਮੈਂ ਸਭ ਕੁਝ ਭੁੱਲ ਗਿਆ। ਕਹਿੰਦੇ ਐਸਾ ਕੀ ਮਿਲ ਗਿਆ ਤੈਨੂੰ, ਐਸਾ ਕੀ ਪ੍ਰਾਪਤ ਹੋ ਗਿਆ? ਸ਼ਾਹੀ ਠਾਠ, ਰਹਿਣਾ ਬਹਿਣਾ ਸਭ ਕੁਝ ਭੁੱਲ ਗਏ, ਐਸਾ ਕੀ ਦਿੱਤਾ ਤੁਹਾਨੂੰ? ਤੇ ਭਾਈ ਨੰਦ ਲਾਲ ਜੀ ਇਤਿਹਾਸਕਾਰ ਲਿਖਦੇ, ਭਾਈ ਨੰਦ ਲਾਲ ਜੀ ਕਹਿੰਦੇ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਦਰ ਦਾ ਕੁੱਕਰ ਬਣਾ ਲਿਆ, ਆਹ ਅਹੁਦਾ ਦਿੱਤਾ। ਤੁਹਾਨੂੰ ਯਾਦ ਹੋਵੇਗਾ, ਮੈਂ ਫਿਰ ਵੀ ਨੁਕਤਾ ਸਾਂਝਾ ਕਰਦਿਆਂ ਤੁਹਾਡੇ ਨਾਲ, ਭਾਈ ਨੰਦ ਲਾਲ ਜੀ ਦੀ ਰੋਜ਼ ਦੀ ਸੇਵਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪ੍ਰਸ਼ਾਦਾ ਛਕਾਉਣ ਦੀ। ਰੋਜ਼ ਉਹਨਾਂ ਨੇ ਪ੍ਰਸ਼ਾਦਾ ਛਕਾਉਣਾ। ਇੱਕ ਵਾਰੀ ਜਦੋਂ ਪ੍ਰਸ਼ਾਦਾ ਛਕ ਰਹੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇ ਉਹਨਾਂ ਦੇ ਥੋੜ੍ਹੀ ਜਿਹੀ ਦੂਰੀ ਤੇ ਇੱਕ ਕੁੱਤਾ ਆ ਕੇ ਬੈਠ ਗਿਆ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੁਰਕੀ ਤੋੜ ਕੇ ਮੁੱਖ ਚ ਪਾਉਂਦੇ, ਕੁੱਤਾ ਉਸੇ ਤਰ੍ਹਾਂ ਵੇਖਦਾ। ਹੁਣ ਸਬਰ ਵੀ ਬੜਾ ਹੁੰਦਾ ਜੀ ਕੁੱਤੇ ਦੇ ਅੰਦਰ, ਵੀ ਇਸ ਗੱਲ ਦਾ ਸਬਰ ਕਰਕੇ ਉਹ ਬੈਠਾ ਵੀ ਕਦੇ ਤਾਂ ਮਾਲਕ ਪਾਏਗਾ ਇੱਕ ਅੱਧੀ ਬੁਰਕੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਨਿਗਾਹ ਗਈ ਤੇ ਉਹ ਬੁਰਕੀ ਗੁਰੂ ਸਾਹਿਬ ਜੀ ਨੇ ਕੁੱਤੇ ਨੂੰ ਪਾਤੀ, ਕੁੱਤਾ ਮੂੰਹ ਚ ਲੈ ਕੇ ਦੌੜ ਗਿਆ। ਭਾਈ ਨੰਦ ਲਾਲ ਜੀ ਵੇਖ ਰਹੇ ਸੀ। ਅਗਲੇ ਦਿਨ ਕੋਈ ਹੋਰ ਆਇਆ ਪ੍ਰਸ਼ਾਦਾ ਲੈ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਛਕਣ ਲੱਗੇ, ਜਿੱਥੇ ਕੁੱਤਾ ਬੈਠਾ ਸੀ ਉੱਥੇ ਭਾਈ ਨੰਦ ਲਾਲ ਜੀ ਆ ਕੇ ਬੈਠ ਗਏ। ਹਾਲਾਂਕਿ ਵਿਦਵਾਨ ਨੇ ਉਹ ਬਹੁਤ ਤਕੜੇ, ਸਾਡੇ ਵਰਗਿਆਂ ਦੀ ਕੋਈ ਦੇਣ ਨਹੀਂ ਹੁੰਦੀ, ਰੋਟੀਆਂ ਕਾਰਨ ਪੂਰੇ ਤਾਲ, ਥੋੜ੍ਹਾ ਜਿਹਾ ਗਿਆਨ ਹੀ ਨਹੀਂ ਮਾਣ ਹੁੰਦਾ ਸਾਨੂੰ ਤਾਂ, ਤੇ ਨਿਮਰਤਾ ਤਾਂ ਬੜੀ ਦੂਰ ਦੀ ਗੱਲ ਹੈ। ਭਾਈ ਨੰਦ ਲਾਲ ਜੀ ਉੱਘੇ ਵਿਦਵਾਨ ਨੇ, ਲਿਖਤਾਂ ਪੜ੍ਹ ਕੇ ਦੇਖੋ ਨਾ। ਹੁਣ ਉੱਥੇ ਬੈਠ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੁਰਕੀ ਛਕਣ ਲੱਗੇ ਤੇ ਨਿਗਾਹ ਚਲੀ ਗਈ। ਸਾਹਿਬ ਕਹਿੰਦੇ ਭਾਈ ਨੰਦ ਲਾਲ ਜੀ ਉੱਥੇ ਕਿਉਂ ਬੈਠੇ ਹੋ, ਮੇਰੇ ਕੋਲ ਆਵੋ। ਚੁੱਪ। ਸਾਹਿਬ ਕਹਿੰਦੇ ਨੰਦ ਲਾਲ ਜੀ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਉੱਥੇ ਕਿਉਂ ਬੈਠੇ, ਮੇਰੇ ਕੋਲ ਆਵੋ। ਫਿਰ ਚੁੱਪ। ਸਾਹਿਬ ਕਹਿੰਦੇ ਨੰਦ ਲਾਲ ਜੀ ਤੁਸੀਂ ਠੀਕ ਹੋ, ਤੁਹਾਨੂੰ ਮੈਂ ਆਖ ਰਿਹਾ ਤੁਸੀਂ ਮੇਰੇ ਕੋਲ ਆਵੋ। ਹੱਥ ਜੋੜ ਕੇ ਅੱਖਾਂ ਚੋਂ ਪਾਣੀ ਆ ਗਿਆ। ਕਹਿੰਦੇ ਸਾਹਿਬ ਜੀ ਇੱਕ ਕਿਰਪਾ ਕਰ ਦਿਓ।
ਮੈਨੂੰ ਪਤਾ ਹੈ ਕੱਲ੍ਹ ਤੁਸੀਂ ਕੁੱਤੇ ਨੂੰ ਬੁਰਕੀ ਪਾਈ, ਉਹ ਬੁਰਕੀ ਖਾਧੀ ਤੁਹਾਡੇ ਹੱਥ ਤੋਂ, ਉਹਦਾ ਪੱਕਾ ਪਾਰ ਉਤਾਰਾ ਹੋ ਗਿਆ ਹੋਵੇਗਾ। ਮੈਂ ਵੀ ਤੇਰੇ ਦਰ ਦਾ ਕੁੱਕਰ ਹਾਂ, ਕੁੱਤਾ ਹਾਂ, ਮੈਨੂੰ ਵੀ ਇੱਕ ਬੁਰਕੀ ਪਾ ਕੇ ਮੇਰਾ ਵੀ ਪਾਰ ਉਤਾਰਾ ਕਰ ਦਿਓ। ਇਤਿਹਾਸ ਕਹਿੰਦੀ ਗੁਰੂ ਸਾਹਿਬ ਜੀ ਆਪ ਆਸਣਾਂ ਤੋਂ ਖੜੇ ਹੋ ਕੇ ਭਾਈ ਨੰਦ ਲਾਲ ਜੀ ਨੂੰ ਗਲ ਨਾਲ ਲਾਉਂਦੇ। ਮੈਂ ਬੇਨਤੀ ਕਰ ਰਿਹਾ, ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਵੀ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਹਾਲਾਂਕਿ ਮਨੁੱਖ ਨੂੰ ਕੁਦਰਤ ਦਾ ਪ੍ਰਧਾਨ ਆਖਿਆ ਗਿਆ ਹੈ, ਸਭ ਤੋਂ ਉੱਚਾ ਆਖਿਆ ਗਿਆ ਹੈ, ਪਰ ਫਿਰ ਵੀ ਗੁਰੂ ਸਾਹਿਬ ਜੀ ਨੂੰ ਉਦਾਹਰਨਾਂ ਜਾਨਵਰਾਂ ਦੀ ਦੇ ਕੇ ਸਮਝਾਉਣਾ ਪਿਆ। ਬਾਬਾ ਫਰੀਦ ਜੀ ਦਾ ਸ਼ਲੋਕ ਪੜੋ, ਬੜਾ ਪਿਆਰਾ ਹੈ। ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰੋ ਲੈ। ਕਹਿੰਦੇ ਮੇਰੇ ਤੇ ਇੰਨੀ ਕਿਰਪਾ ਕਰੀ, ਜੇ ਐਸਾ ਮੌਕਾ ਆ ਜਾਏ ਮੇਰੇ ਕੋਲ ਕੁਝ ਨਾ ਹੋਵੇ ਤੇ ਮੈਨੂੰ ਦਰ ਦਰ ਤੇ ਮੰਗਣਾ ਪਵੇ। ਬਾਬਾ ਫਰੀਦ ਜੀ ਕਹਿੰਦੇ ਇਹ ਸਮਾਂ ਆਉਣ ਤੋਂ ਪਹਿਲਾਂ ਮੇਰੀ ਜਿੰਦ ਕੱਢ ਲਈ, ਪਰ ਇਹ ਸਮਾਂ ਨਾ ਆਵੇ ਕਿ ਮੈਨੂੰ ਦਰ ਦਰ ਤੇ ਮੰਗਣਾ ਪਵੇ ਜਾ ਕੇ। ਨਹੀਂ, ਉਸ ਤੋਂ ਪਹਿਲਾਂ ਮੇਰੀ ਜਿੰਦ ਕੱਢ ਲਈ, ਮੇਰੇ ਸਰੀਰ ਦੇ ਵਿੱਚੋਂ ਜਿੰਦ ਕੱਢ ਲਈ, ਮੈਨੂੰ ਮੌਤ ਦੇ ਦੀ, ਪਰ ਮੈਂ ਐਸਾ ਵਕਤ ਨਾ ਵੇਖਾਂ, ਐਸਾ ਸਮਾਂ ਨਾ ਵੇਖਾਂ ਕਿ ਮੈਨੂੰ ਦਰ ਦਰ ਤੇ ਜਾ ਕੇ ਮੰਗਣਾ ਪੈ ਜਾਵੇ। ਇਸ ਲਈ ਗੁਰੂ ਸਾਹਿਬ ਜੀ ਨੇ ਉਦਾਹਰਨ ਦੇ ਕੇ ਸਮਝਾਇਆ, ਜਿਵੇਂ ਸਵਾਨ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ, ਸਾਹਿਬ ਜੀ ਕਹਿੰਦੇ ਜੇ ਤੂੰ ਵੀ ਰੱਬ ਨੂੰ ਪਾਉਣਾ ਚਾਹੁੰਦਾ ਫਿਰ ਆਪਣੇ ਮਾਲਕ ਨੂੰ ਨਾ ਛੱਡੀ, ਉਹਦੇ ਦਰ ਨੂੰ ਨਾ ਛੱਡੀ, ਆਪਣੇ ਮਾਲਕ ਦੀ ਪਹਿਚਾਣ ਰੱਖੀ, ਆਪਣੇ ਮਾਲਕ ਦੀ ਪਹਿਚਾਣ ਤੇ ਆਪਣੇ ਮਾਲਕ ਦੇ ਘਰ ਦੀ ਪਹਿਚਾਣ ਰੱਖੀ। ਬਸ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਸਾਹਿਬ ਕਹਿੰਦੇ ਇਹ ਵਿਧੀ ਨਾਲ ਇਹ ਤਰੀਕਾ ਤੂੰ ਵੀ ਅਪਣਾ, ਜਿਵੇਂ ਸਵਾਨ ਨਹੀਂ ਛੱਡਦਾ ਆਪਣੇ ਮਾਲਕ ਦਾ ਦਰ, ਸਾਹਿਬ ਕਹਿੰਦੇ ਤੂੰ ਵੀ ਨਾ ਛੱਡ, ਬਸ ਮਨ ਕਰਕੇ ਉਸ ਪਰਮਾਤਮਾ ਦੇ ਨਾਮ ਨੂੰ ਧਿਆ, ਮਨ ਕਰਕੇ ਪਰਮਾਤਮਾ ਦੇ ਨਾਮ ਨਾਲ ਜੁੜ। ਸਾਹਿਬ ਕਹਿੰਦੇ ਜਦੋਂ ਆਪਣਾ ਆਪ ਸਮਰਪਣ ਕਰ ਦੇਂਗਾ, ਆਪਣੇ ਮਾਲਕ ਦੇ ਦਰ ਨੂੰ ਮੰਨ ਮੱਲ ਲਵੇਂਗਾ ਪੂਰਨ ਤੌਰ ਤੇ, ਫਿਰ ਸਾਹਿਬ ਜੀ ਕਹਿੰਦੇ ਜੇ ਸੁਖ ਦੇ ਤੈ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਇਹ ਅਵਸਥਾ ਬਣ ਜਾਏਗੀ, ਫਿਰ ਭੁੱਖ ਹੋਵੇ, ਦੁੱਖ ਹੋਵੇ, ਸੁੱਖ ਹੋਵੇ, ਪਰ ਤੇਰਾ ਦਰ ਨਹੀਂ ਛੱਡਣਾ ਕਦੇ ਵੀ, ਤੇਰੇ ਦਰ ਤੋਂ ਦੂਰ ਨਹੀਂ ਹੋਣਾ। ਇਸ ਲਈ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ।